ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪੀ ਸਾਧ ਸੰਗਤ ਜੀਓ, ਅਸੀਂ ਸਰਵਣ ਕਰ ਰਹੇ ਹਾਂ ਸੁਚਿੱਤਰ ਸਾਖੀਆਂ ਤਹਿਤ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜੀਵਨ ਨਾਲ ਸੰਬੰਧਿਤ ਸਾਖੀਆਂ। ਅੱਜ ਅਸੀਂ ਸਰਵਣ ਕਰਾਂਗੇ ਭਾਈ ਭਗੀਰਥ ਜੀ ਦੀ ਸਾਖੀ ਅਤੇ ਭਾਈ ਮਨਸੁਖ ਅਤੇ ਗੁਰੂ ਜੀ ਦੀ ਲੰਕਾ ਫੇਰੀ। ਭਾਈ ਭਗੀਰਥ ਦੀ ਸਾਖੀ। ਸੁਲਤਾਨਪੁਰ ਲੋਧੀ ਵਿਖੇ ਗੁਰੂ ਜੀ ਦਾ ਪਹਿਰ ਰਾਤ ਰਹਿੰਦਿਆਂ ਵੇਈ ਤੋਂ ਇਸ਼ਨਾਨ ਕਰਕੇ ਮਾਲਕ ਦੀ ਕੀਰਤੀ ਵਿੱਚ ਜੁਟ ਜਾਣਾ ਅਤੇ ਰਾਤ ਨੂੰ ਵੀ ਇਸੇ ਤਰ੍ਹਾਂ ਭਾਈ ਮਰਦਾਨੇ ਜੀ ਦੀ ਰਬਾਬ ਦੇ ਸੰਗੀਤ ਨਾਲ ਸੁਰ ਮਿਲਾ ਕੇ ਕੀਰਤਨ ਕਰਨ ਤੋਂ ਪ੍ਰਭਾਵਿਤ ਹੋ ਕੇ ਪਿੰਡ ਮਹਿਲ ਸ਼ੀਹਾਂ ਦਾ ਨੰਬਰਦਾਰ, ਜਿਸ ਦਾ ਨਾਂ ਭਾਗੀਰਥ ਸੀ, ਗੁਰੂ ਜੀ ਦਾ ਸਿੱਖ ਬਣ ਗਿਆ। ਭਾਈ ਮਨੀ ਸਿੰਘ ਅਨੁਸਾਰ ਭਾਈ ਭਗੀਰਥ ਨੇ ਇੱਕ ਰਾਤ ਗੁਰੂ ਨਾਨਕ ਸਾਹਿਬ ਜੀ ਦੇ ਡੇਰੇ ਕਾਲੀ ਨੂੰ ਝਾੜੂ ਦਿੰਦਾ ਤੱਕਿਆ ਤੇ ਹੈਰਾਨ ਹੋ ਗਿਆ। ਕਾਲੀ ਨੇ ਆਖਿਆ, ਭਾਈ ਭਗੀਰਥ ਜੀ, ਹੈਰਾਨ ਕਿਉਂ ਹੁੰਦੇ ਹੋ? ਮਹਾਰਾਜਾਂ ਦੇ ਦਰਸ਼ਨ ਦੀਦਾਰ ਕਰਨ ਅਤੇ ਸੇਵਾ ਕਰਨ ਨਾਲ ਹੀ ਸ਼ਕਤੀ ਪ੍ਰਾਪਤ ਹੁੰਦੀ ਹੈ। ਗੁਰੂ ਜੀ ਦੀ ਇਹੀ ਸਿੱਖਿਆ ਹੈ ਕਿ ਲੋਕ ਸੇਵਾ ਤੋਂ ਸ਼ਕਤੀ ਪ੍ਰਾਪਤ ਹੁੰਦੀ ਹੈ ਅਤੇ ਮਹਾਂਪੁਰਖਾਂ ਦੀ ਸੰਗਤ ਤੋਂ ਦਰਸ਼ਨ ਦੀਦਾਰ ਹੁੰਦਾ ਹੈ। ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਵਾਹਿਗੁਰੂ ਦੀ ਕੀਰਤੀ ਕਰਨ ਨਾਲ ਉਸ ਮਾਲਕ ਦੇ ਦੀਦਾਰ ਹੁੰਦੇ ਹਨ। ਇਹ ਸਾਰੀ ਗੱਲਬਾਤ ਦਾ ਭਾਈ ਭਗੀਰਥ ਜੀ ਤੇ ਅਸਰ ਹੋਇਆ ਅਤੇ ਰੋਜ਼ ਹੀ ਗੁਰੂ ਜੀ ਦੇ ਨਾਲ ਵੇਈ ਤੇ ਜਾਣ ਲੱਗ ਪਿਆ। ਇਸ ਤਰ੍ਹਾਂ ਉਹ ਦਿਨ ਰਾਤ ਅਭਿਆਸ ਕਰਨ ਅਤੇ ਸੇਵਾ ਕਰਨ ਵਿੱਚ ਲੱਗਿਆ ਰਹਿੰਦਾ। ਭਾਈ ਭਗੀਰਥ ਬਾਰੇ ਭਾਈ ਗੁਰਦਾਸ ਜੀ ਵੀ ਲਿਖਦੇ ਹਨ ਕਿ ਭਾਈ ਭਗੀਰਥ ਪ੍ਰਭੂ ਦਾ ਹੀ ਗੁਣਗਾਨ ਕਰਦੇ ਅਤੇ ਹੋਰ ਕਿਸੇ ਕਰਮਕਾਂਡ ਵਿੱਚ ਵਿਸ਼ਵਾਸ ਨਹੀਂ ਰੱਖਦੇ ਸਨ। ਅੱਗੇ ਹੈ ਜੀ ਭਾਈ ਮਨਸੁਖ ਅਤੇ ਗੁਰੂ ਜੀ ਦੀ ਲੰਕਾ ਫੇਰੀ। ਗੁਰੂ ਨਾਨਕ ਸਾਹਿਬ ਦੂਰ ਨੇੜਿਓਂ ਜਿੱਧਰੋਂ ਵੀ ਸੌਦਾ ਪੱਤਾ ਲੈਣ ਲਈ ਭਾਈ ਭਗੀਰਥ ਜੀ ਨੂੰ ਹੀ ਭੇਜਦੇ ਸਨ। ਇੱਕ ਵਾਰ ਕਿਸੇ ਲੋੜਵੰਦ ਗਰੀਬ ਦੀ ਲੜਕੀ ਦੇ ਵਿਆਹ ਦਾ ਸੌਦਾ ਖਰੀਦਣ ਲਈ ਭਾਈ ਭਗੀਰਥ ਨੂੰ ਲਾਹੌਰ ਭੇਜਿਆ।
ਉੱਥੇ ਭਾਈ ਭਗੀਰਥ ਜੀ ਦਾ ਭਾਈ ਮਨਸੁਖ ਨਾਲ ਮਿਲਾਪ ਹੋਇਆ ਅਤੇ ਕੁਝ ਸਮਾਂ ਭਾਈ ਭਗੀਰਥ ਜੀ ਦੀ ਸਾਦਾ ਰਹਿਣੀ ਬਹਿਣੀ ਅਤੇ ਨਿੱਤ ਦੀ ਕਿਰਿਆ ਕਰ ਵੇਖਣ ਦਾ ਮੌਕਾ ਮਿਲਿਆ। ਭਾਈ ਭਗੀਰਥ ਜੀ ਦੀ ਰਹਿਣੀ ਬਹਿਣੀ ਬਹੁਤ ਸਾਫ਼ ਸੁਥਰੀ ਅਤੇ ਪਖੰਡ ਰਹਿਤ ਸੀ। ਭਾਈ ਮਨਮੁਖ ਨੇ ਉਸ ਤੋਂ ਪ੍ਰਭਾਵਿਤ ਹੋ ਕੇ ਜਿਹੜਾ ਚੂੜਾ ਆਪਣੀ ਲੜਕੀ ਦੇ ਵਿਆਹ ਲਈ ਤਿਆਰ ਕਰਵਾਇਆ ਸੀ, ਉਸ ਨੂੰ ਲੈ ਕੇ ਗੁਰੂ ਜੀ ਪਾਸ ਪੁੱਜਾ। ਉਸ ਗਰੀਬ ਖੱਤਰੀ ਦੀ ਲੜਕੀ ਵਾਸਤੇ ਚੂੜਾ ਭੇਟ ਕੀਤਾ। ਗੁਰੂ ਜੀ ਨੇ ਭਾਈ ਮਨਸੁਖ ਦੀ ਕਾਰਜ ਕੁਸ਼ਲਤਾ ਤੋਂ ਪ੍ਰਭਾਵਿਤ ਹੋ ਕੇ ਉਸ ਨੂੰ ਦੂਰ ਜਾ ਕੇ ਵਪਾਰ ਕਰਨ ਦੀ ਪ੍ਰੇਰਣਾ ਦਿੱਤੀ ਅਤੇ ਆਖਿਆ ਕਿ ਮੋਹ ਮਮਤਾ ਗਵਾ ਕੇ ਮਨ ਦਾ ਸੁੱਖ ਪ੍ਰਾਪਤ ਹੁੰਦਾ ਹੈ। ਇਹ ਭਾਈ ਮਨਮੁਖ ਦੀ ਇਮਾਨਦਾਰੀ ਅਤੇ ਕੁਸ਼ਲਤਾ ਨਾਲ ਕੀਤੇ ਕਾਰੋਬਾਰ ਦਾ ਹੀ ਸਿੱਟਾ ਸੀ ਕਿ ਗੁਰੂ ਜੀ ਦਾ ਨਾਂ ਲੰਕਾ ਤੱਕ ਪਹੁੰਚ ਗਿਆ। ਪ੍ਰੋਫੈਸਰ ਸਤਵੀਰ ਸਿੰਘ ਅਨੁਸਾਰ ਗੁਰੂ ਜੀ ਨੇ ਭਾਈ ਮਨਸੁਖ ਨੂੰ ਤਿੰਨ ਗੱਲਾਂ ਪੱਲੇ ਬੰਨ੍ਹਣ ਲਈ ਆਖੀਆਂ ਸਨ: ਨਾਮ ਵਿੱਚ ਲਿਵ ਲਾਉਣੀ, ਹਉਮੈ ਜਿੱਤਣੀ ਅਤੇ ਭਾਣੇ ਵਿੱਚ ਸੁੱਖ ਮਨਾਉਣਾ। ਲੰਕਾ ਵਿੱਚ ਭਾਈ ਭਾਗੀਰਥ ਜੀ ਦੀ ਸ਼ਿਕਾਇਤ ਹੋਈ ਕਿ ਉਹ ਰਾਜ ਧਰਮ ਨਹੀਂ ਅਪਣਾਉਂਦਾ। ਭਾਈ ਮਨਸੁਖ ਨੇ ਭਰੇ ਦਰਬਾਰ ਵਿੱਚ ਆਖਿਆ, ਜੋ ਤੜਕਸਾਰ ਉੱਠ ਕੇ ਨਾਮ ਸਿਮਰਨ ਕਰਦੇ ਹਨ ਅਤੇ ਯਥਾ ਸ਼ਕਤ ਦਾਨ ਕਰਦੇ ਹਨ, ਉਹਨਾਂ ਨੂੰ ਗਾਇਤਰੀ ਦੇ ਅਨੇਕਾਂ ਪਾਠਾਂ ਦਾ ਫਲ ਮਿਲਦਾ ਹੈ। ਜੋ ਸਭ ਵਿੱਚ ਇੱਕ ਪਰਮੇਸ਼ਰ ਜਾਣ ਕੇ ਉਸ ਨੂੰ ਯਾਦ ਕਰਦੇ ਹਨ, ਉਹਨਾਂ ਨੂੰ ਸ਼ਿਵਲਿੰਗ ਆਦਿ ਦੀ ਪੂਜਾ ਕਰਨ ਦੀ ਕੋਈ ਲੋੜ ਨਹੀਂ ਰਹਿੰਦੀ। ਰਾਜੇ ਨੇ ਭਾਈ ਮਨਸੁਖ ਨੂੰ ਤਸੀਹੇ ਵੀ ਦਿੱਤੇ, ਪਰ ਉਹ ਗੁਰੂ ਨਾਨਕ ਸਾਹਿਬ ਦੀ ਸਿੱਖਿਆ ਅਨੁਸਾਰ ਹੀ ਵਿਚਰਦਾ ਰਿਹਾ ਅਤੇ ਉਸਨੇ ਗੁਰੂ ਜੀ ਦੀ ਸ਼ਖਸੀਅਤ ਅਤੇ ਸਿੱਖਿਆ ਤੋਂ ਰਾਜੇ ਨੂੰ ਜਾਣੂ ਕਰਵਾਇਆ। ਰਾਜਾ ਇੰਨਾ ਪ੍ਰਭਾਵਿਤ ਹੋਇਆ ਕਿ ਗੁਰੂ ਜੀ ਦੇ ਚਰਨਾਂ ਲਈ ਪੰਜਾਬ ਆਉਣ ਲਈ ਤਿਆਰ ਹੋ ਗਿਆ। ਪਰ ਭਾਈ ਮਨਸੁਖ ਨੇ ਕਿਹਾ ਕਿ ਤੁਸੀਂ ਪਰਜਾ ਦੇ ਹਿੱਤਾਂ ਦਾ ਧਿਆਨ ਰੱਖੋ, ਆਪਣੇ ਸੱਚੇ ਸ਼ਾਸਕ ਵਾਲੇ ਫਰਜ਼ ਪੂਰੀ ਤਰ੍ਹਾਂ ਨਿਭਾਈ ਚੱਲੋ ਅਤੇ ਸੱਚੇ ਦਿਲੋਂ ਗੁਰੂ ਜੀ ਨੂੰ ਯਾਦ ਕਰਦੇ ਰਹੋ, ਉਹ ਜ਼ਰੂਰ ਦਰਸ਼ਨ ਦੇਣਗੇ।
ਰਾਜੇ ਦੀ ਗੁਰੂ ਜੀ ਪ੍ਰਤੀ ਸ਼ਰਧਾ ਬਾਰੇ ਸੁਣ ਕੇ ਕਈ ਸਾਧੂ ਆਉਣ ਲੱਗ ਪਏ ਕਿ ਗੁਰੂ ਨਾਨਕ ਸਾਹਿਬ ਸਮਝ ਕੇ ਰਾਜਾ ਸਾਡਾ ਸ਼ਰਧਾਲੂ ਬਣ ਜਾਵੇਗਾ। ਪਰ ਰਾਜੇ ਦੀ ਪਰਖ ਤੇ ਕੋਈ ਪੂਰਾ ਨਾ ਉਤਰਿਆ। ਜਦ ਗੁਰੂ ਜੀ ਉੱਥੇ ਪੁੱਜੇ ਤੇ ਆਪ ਜੀ ਰਾਜੇ ਦੇ ਬਾਗ ਵਿੱਚ ਪਹੁੰਚ ਗਏ। ਰਾਜੇ ਨੇ ਬਹੁਤ ਸੁੰਦਰ ਇਸਤਰੀਆਂ ਭੇਜੀਆਂ, ਪਰ ਗੁਰੂ ਜੀ ਨੂੰ ਭਰਮਾ ਨਾ ਸਕੀਆਂ। ਪਹਿਲਾਂ ਤਾਂ ਗੁਰੂ ਜੀ ਸਮਾਧੀ ਲੀਨ ਰਹੇ, ਫਿਰ ਉਚਾਰਿਆ, ਗਾਛੋ ਪ੍ਰਤੀ ਰਾਜ ਕੁਆਰ, ਨਾਮ ਭਣੋ ਸੱਚ ਦੋਹਤ ਸਵਾਰ। ਜਾਓ ਬੱਚਿਓ, ਰੱਬ ਦਾ ਨਾਮ ਜਪੋ ਅਤੇ ਸੱਚੇ ਸ਼ਿੰਗਾਰ ਵਾਲੀਆਂ ਬਣੋ। ਮੋਹਣ ਆਈਆਂ, ਆਪ ਮੋਹੀਆਂ ਗਈਆਂ ਅਤੇ ਚਰਨੀਂ ਢਹਿ ਪਈਆਂ। ਰਾਜੇ ਨੇ ਸੁਣਿਆ ਤਾਂ ਬਹੁਤ ਖੁਸ਼ ਹੋਇਆ ਕਿ ਜ਼ਰੂਰ ਗੁਰੂ ਨਾਨਕ ਸਾਹਿਬ ਜੀ ਆਏ ਹੋਣਗੇ। ਉਹ ਰਾਣੀ ਸਮੇਤ ਦਰਸ਼ਨਾਂ ਨੂੰ ਆਇਆ ਅਤੇ ਗੁਰੂ ਜੀ ਦੇ ਬਚਨ ਸੁਣ ਕੇ ਨਿਹਾਲ ਹੋ ਗਿਆ। ਦੋਹਾਂ ਜੀਆਂ ਨੇ ਸਿੱਖੀ ਧਾਰਨ ਕੀਤੀ। ਪਰਜਾ ਦੇ ਹੋਰ ਅਨੇਕਾਂ ਲੋਕ ਵੀ ਸਿੱਖ ਬਣ ਗਏ। ਰਾਜੇ ਨੂੰ ਸਿੱਖੀ ਦਾ ਪ੍ਰਚਾਰ ਸੌਂਪ ਗੁਰੂ ਜੀ ਵਾਪਸ ਮੁੜੇ। ਕਈ ਹੋਰ ਪ੍ਰਚਾਰ ਕੇਂਦਰ ਸਥਾਪਿਤ ਕਰਦੇ ਹੋਏ ਗੁਰੂ ਜੀ ਕੰਜਲੀਵਨ ਪੁੱਜੇ, ਜਿੱਥੇ ਸਿੱਧਾਂ ਅਤੇ ਜੋਗੀਆਂ ਦਾ ਵੱਡਾ ਡੇਰਾ ਸੀ, ਜੋ ਰਿੱਧੀਆਂ ਸਿੱਧੀਆਂ ਨਾਲ ਲੋਕਾਂ ਨੂੰ ਡਰਾ ਕੇ ਉਹਨਾਂ ਦਾ ਸ਼ੋਸ਼ਣ ਕਰਦੇ ਸਨ। ਗੁਰੂ ਜੀ ਨਾਲ ਚਰਚਾ ਹੋਈ ਤੇ ਉਹ ਹਾਰ ਗਏ। ਗੁਰੂ ਜੀ ਵੱਲੋਂ ਦੱਸੇ ਰਾਹ ਤੇ ਚੱਲਣ ਦਾ ਬਚਨ ਦਿੱਤਾ ਗਿਆ। ਉੱਥੋਂ 1515 ਈਸਵੀ ਵਿੱਚ ਗੁਰੂ ਜੀ ਵਾਪਸ ਕਰਤਾਰਪੁਰ ਪੁੱਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।